ਨਵੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਕੈਨੇਡਾ ਦੇ ਵਿੱਚ ਸਰਦੀਆਂ ਸ਼ੁਰੂ ਹੋ ਚੁੱਕੀਆਂ, ਕਈ ਥਾਵਾਂ ਦੇ ਉੱਤੇ ਬਹੁਤ ਅੱਤ ਦੀ ਠੰਡ ਪੈਂਦੀ ਆ ਤੇ ਠੰਡ ਦੇ ਵਿੱਚ ਆਮ ਤੌਰ ਤੇ ਕਹਿੰਦੇ ਕਿ ਹਾਰਟ ਅਟੈਕ ਜ਼ਿਆਦਾ ਹੁੰਦੇ ਆ, ਜਾਂ ਕੀ ਠੰਡ ਦੇ ਵਿੱਚ ਹਾਰਟ ਅਟੈਕ ਦੇ ਕੋਈ ਇਹਦਾ ਆਪਸ ਦੇ ਵਿੱਚ ਸੰਬੰਧ ਹੈਗਾ? ਡਾਕਟਰ ਪ੍ਰਗਟ ਸਿੰਘ ਭੁਰਜੀ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਜਾਣਦੇ ਹਾਂ। ਡਾਕਟਰ ਸਾਹਿਬ, ਠੰਡ ਦਾ ਹਾਰਟ ਅਟੈਕ ਨਾਲ ਕੀ ਸੰਬੰਧ ਹੈ ਜੀ?
ਸਿੱਧਮ ਸਿੱਧਾ ਸੰਬੰਧ ਹੈਗਾ ਔਰ ਸਾਡਾ ਰਿਸਰਚ ਪਿਛਲੇ 5 ਦਹਾਕਿਆਂ ਤੋਂ ਸ਼ੋਅ ਕਰ ਰਿਹਾ ਵੀ ਜਦੋਂ ਜਦੋਂ ਮੌਸਮ ਟੈਂਪਰੇਚਰ ਡ੍ਰੌਪ ਹੋਊਗਾ, ਸਿਆਲ ਹੋਣਗੇ, ਤਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਹੁਣ ਮੈਂ ਡਰਾਉਣਾ ਨਹੀਂ ਮੰਗਦਾ। ਦੇਖੋ, ਜਿਹੜਾ ਦਸੰਬਰ 25 ਤਰੀਕ ਆ, ਇਸ ਨਾਰਥ ਅਮਰੀਕਾ ਦਾ ਸਭ ਤੋਂ ਮਨਾਉਣ ਵਾਲਾ ਦਿਵਸ ਉਹੀ ਹੈ ਜਿਹਨੂੰ ਆਪਾਂ ਕ੍ਰਿਸਮਸ ਕਹਿੰਦੇ ਆ, ਔਰ ਸਭ ਤੋਂ ਜ਼ਿਆਦਾ ਹਾਰਟ ਅਟੈਕ ਕ੍ਰਿਸਮਸ ਵਾਲੇ ਦਿਨ ਹੁੰਦੇ ਆ।
ਜੀ ਜੀ, ਅੱਛਾ ਜੀ,
ਉਸ ਤੋਂ ਬਾਅਦ 26 ਤਰੀਕ ਨੂੰ ਦਸੰਬਰ, ਜਦੋਂ ਬਾਕਸਿੰਗ ਡੇ ਦੀ ਸਟ੍ਰੈਸ ਪਈ ਹੁੰਦੀ ਹੈ ਵੀ ਜਾ ਕੇ 50% ਸਮਾਨ ਲੁੱਟਣਾ, ਔਰ ਫਿਰ 1 ਜਨਵਰੀ ਨੂੰ, ਕਿਉਂਕਿ 31 ਦਸੰਬਰ ਨੂੰ ਤੁਸੀਂ ਪਾਰਟੀਆਂ ਪੂਟੀਆਂ ਕਰ ਲਈਆਂ ਇੱਕ। ਸੋ ਇਹ ਤਿੰਨ ਜਿਹੜੇ ਨੰਬਰ ਹੈਗੇ, ਦਸੰਬਰ 25, ਦਸੰਬਰ 26 ਤੇ 1 ਜਨਵਰੀ, ਇਹਦੇ 'ਚ ਅਸੀਂ ਦੇਖਦੇ ਹਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਸੋ ਰਿਸਰਚਰਸ ਨੇ ਕੈਨੇਡਾ, ਅਮਰੀਕਾ, ਸਾਰੀ ਜਗ੍ਹਾ, ਹੰਗਰੀ, ਜਿੱਥੇ ਵੀ, ਰਸ਼ੀਆ, ਜਿੱਥੇ ਵੀ ਬਰਫ਼ਬਾਰੀ ਹੁੰਦੀ ਆ, ਟੈਂਪਰੇਚਰ ਡ੍ਰੌਪ ਹੁੰਦਾ, ਉਹਨਾਂ ਨੇ ਦੇਖਿਆ ਵੀ ਕਾਰਨ ਕੀ ਆ। ਕਾਰਨ ਪਹਿਲਾਂ ਤਾਂ ਹੈਗਾ ਵੀ ਜਦੋਂ ਟੈਂਪਰੇਚਰ ਡ੍ਰੌਪ ਹੁੰਦਾ, ਸਾਡੀ ਜਿਹੜੀ ਖੂਨ ਦੀ ਨਸਾਂ ਆ ਉਹ ਟਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਵੀ ਅੰਦਰ ਸੇਕ ਜਿਹੜਾ ਹੈਗਾ ਉਹ ਕੰਜ਼ਰਵ ਕਰੇ ਜਾਂ ਪ੍ਰੀਜ਼ਰਵ ਕਰੇ। ਉਹ ਜਦੋਂ ਨਸਾਂ ਟਾਈਟ ਹੋਈਆਂ, ਮਾੜਾ ਜਿਹਾ ਬਲੱਡ ਪ੍ਰੈਸ਼ਰ ਕਿਸੇ ਨੂੰ ਹੈਗਾ ਹੋਰ ਵੱਧ ਗਿਆ, ਜਿਹਦਾ ਪਹਿਲੋਂ ਵਧਿਆ ਉਹਦਾ ਹੋਰ ਵੱਧ ਗਿਆ ਤੇ ਹਾਰਟ ਦੇ ਉੱਤੇ ਲੋਡ ਪੈਂਦਾ।
ਅੱਛਾ ਜੀ,
ਜਿੰਨੀ ਤੁਹਾਡੀ ਜਿਹੜੀ ਬਲੱਡ ਵੈਸਲ ਟਾਈਟ ਆ, ਹਾਰਟ ਨੂੰ ਉਨਾ ਹੀ ਜ਼ਿਆਦਾ ਕੰਮ ਕਰਨਾ ਪੈਣਾ ਵੀ ਉਹਦੇ ਵਿੱਚ ਬਲੱਡ ਪੰਪ ਕਰਨ ਵਾਸਤੇ। ਹਾਰਟ ਨੇ ਤਾਂ ਆਪਣਾ ਕੰਮ ਕਰੀ ਜਾਣਾ ਤੇ ਉਹਦਾ ਰੈਜ਼ਿਸਟੈਂਸ ਵੱਧ ਗਿਆ ਕਿਉਂਕਿ ਬਲੱਡ ਪ੍ਰੈਸ਼ਰ ਜਿਹੜਾ ਵਧਿਆ, ਉਹ ਇੱਕ ਮੇਨ ਕਾਰਨ ਹੈਗਾ। ਦੂਜਾ ਹੁੰਦਾ, ਜਿੱਦਾਂ ਮੈਂ ਦੱਸਿਆ ਵੀ ਹੌਲੀਡੇ ਦੀ ਖੁਸ਼ੀ ਵੀ ਹੁੰਦੀ ਆ ਤੇ ਸਟ੍ਰੈਸ ਵੀ ਹੁੰਦਾ। ਸਟ੍ਰੈਸ ਇਹ ਹੁੰਦਾ ਵੀ ਬਹੁਤ ਸਾਰਾ ਲੋਕੀ ਕ੍ਰੈਡਿਟ ਕਾਰਡ 'ਚ ਚੱਕ ਲੈਂਦੇ ਸਮਾਨ, ਵੀ ਇਹ ਵੀ ਤੋਹਫਾ ਦੇਣਾ, ਇਹ ਵੀ ਫੰਕਸ਼ਨ ਕਰਨਾ, ਇਹ ਵੀ ਪਾਰਟੀ ਕਰਨੀ ਆ। ਸੋ ਉਹ ਮਾਨਸਿਕਤਾ ਦੇ ਉੱਤੇ ਅਸਰ ਪੈਂਦਾ। ਤੁਹਾਡੀ ਰੋਜ਼ਚਰਿਆ ਦੀ ਜਿਹੜੀ ਰੂਟੀਨ ਆ ਉਹ ਖਰਾਬ ਹੋ ਗਈ, ਤੁਹਾਨੂੰ ਨੀਂਦ ਠੀਕ ਨਹੀਂ ਮਿਲ ਰਹੀ, ਕਦੀ ਕਦੀ ਸਿਗਰਟ ਜ਼ਿਆਦਾ ਪੀ ਲਿੱਤੀ, ਸ਼ਰਾਬ ਜ਼ਿਆਦਾ ਸੇਵਨ ਕਰ ਲਿਆ, ਉਹਦਾ ਵੀ ਬੁਰਾ ਬੁਰਾ ਅਸਰ ਹੈ, ਕਿਉਂਕਿ ਤੰਬਾਕੂ ਤਾਂ ਉੱਦਾਂ ਹੀ ਜਿਹੜਾ ਹੈਗਾ ਖੂਨ ਦੀ ਨਸਾਂ ਨੂੰ ਟਾਈਟ ਕਰਦਾ। ਦੂਜਾ ਕੌਫੀ ਕੂਫੀ ਜ਼ਿਆਦਾ ਕਰ ਲਿੱਤੀ, ਉਹ ਕੈਫੀਨ ਦੇ ਨਾਲ ਦਿਲ ਦੀ ਧੜਕਣ ਵੱਧ ਗਈ ਹੋਰ। ਸੋ ਇਹ ਕੁਛ ਮਤਲਬ ਹੌਲੀਡੇਜ਼ ਦੇ ਟਾਈਮ ਜ਼ਿਆਦਾ ਸੇਵਨ ਹੁੰਦਾ। ਤੀਜੀ ਗੱਲ ਇਹ ਦੇਖੀ ਆ ਵੀ ਜਿਹੜੇ 45 ਤੋਂ ਜ਼ਿਆਦਾ ਲੋਕ ਆ, ਜਿਨ੍ਹਾਂ 'ਚ ਵਿੰਟਰ 'ਚ ਹਾਰਟ ਅਟੈਕ ਜ਼ਿਆਦਾ ਅਸੀਂ ਦੇਖਦੇ ਆ, ਉਹ ਜਦੋਂ ਸਨੋ ਪੈ ਗਈ, ਹੁਣ ਦੇਖੋ ਕੋਕਿਲਾ ਹਾਈਵੇ ਟਰੱਕ ਫਸੇ ਹੋਏ ਆ ਨਾ, ਸਨੋ ਪਈ ਆ, ਤੇ ਜਦੋਂ ਸਨੋ ਪੈ ਗਈ ਤੇ ਉਹ ਦੇਖਦੇ ਆ ਵੱਡੇ ਵੱਡੇ ਸੁੱਖ ਨਾਲ 7-8 ਹਜ਼ਾਰ ਸਕੁਅਰ ਫੀਟ ਲਾਟ ਹੈਗੇ ਆ ਤੇ ਡਰਾਈਵੇ ਤੋਂ ਗੱਡੀ ਕਿੱਦਾਂ ਕੱਢਣੀ, ਵੀ ਆਪਾਂ ਸ਼ਵਲਿੰਗ ਕਰੀਏ।
ਜੀ ਜੀ, ਹਾਂਜੀ,
ਉਹ ਫਿਰ ਕਾਹਲੀ ਕਾਹਲੀ 'ਚ ਜਦੋਂ ਸ਼ਵਲਿੰਗ ਕਰਦੇ ਆ, ਬਾਹਰ ਟੈਂਪਰੇਚਰ ਡ੍ਰੌਪ ਆ, ਬਲੱਡ ਪ੍ਰੈਸ਼ਰ ਬਾਰਡਰ ਲਾਈਨ ਵਧਿਆ ਹੋਇਆ, ਖਾਧੀ ਪੀਤੀ ਠੀਕ ਨਹੀਂ ਆ, ਉੱਤੋਂ ਫਿਰ ਲੋਡ ਪੈ ਗਿਆ ਹਾਰਟ 'ਚ ਹੋਰ ਫਿਜ਼ੀਕਲ ਐਕਸਰਸਾਈਜ਼ ਦਾ, ਉਹਦੇ ਨਾਲ ਵੀ ਟ੍ਰਿਗਰ ਹੁੰਦਾ। ਫਿਰ ਉਹਨਾਂ ਨੇ ਦੇਖਿਆ ਵੀ ਜਿਹੜਾ ਨਾ ਵਾਇਰਸ ਹੈਗਾ, ਭਾਵੇਂ ਉਹ ਪਹਿਲਾਂ ਫਲੂ ਦਾ ਹੁੰਦਾ ਸੀ, ਕੋਵਿਡ ਤਾਂ ਚਲੋ 5 ਸਾਲ ਪਹਿਲਾਂ ਸਾਨੂੰ ਪਤਾ ਲੱਗਾ ਤੇ ਜ਼ਿਆਦਾ ਰਿਸਰਚ ਫਲੂ ਤੇ ਹੈਗੀ, ਲੇਕਿਨ ਉਹ ਕੋਈ ਵੀ ਰੈਸਪੀਰੇਟਰੀ ਵਾਇਰਸ ਤੇ ਆ ਸਕਦੀ ਆ। ਉਹਦੇ ਨਾਲ ਵੀ ਤੁਹਾਡੇ ਜਦੋਂ ਲੰਗਸ ਦੇ ਵਿੱਚ ਇਨਫੈਕਸ਼ਨ ਹੁੰਦਾ, ਤੁਹਾਡੀ ਬਾਡੀ ਦੇ ਵਿੱਚ ਸਾਰਾ ਮਤਲਬ ਇਨਫੈਕਸ਼ਨ ਚੱਲ ਰਿਹਾ, ਉਹ ਹਾਰਟ ਨੂੰ ਟਿਪ ਆਫ ਕਰ ਸਕਦਾ। ਸੋ ਫਲੂ ਦਾ ਜਿਹੜਾ ਹੈਗਾ, ਅਗਰ ਤੁਸੀਂ ਦੇਖੋ ਨਾ ਜਸਕਰਨ ਜੀ, ਜਿਹੜੇ 10 ਪੈਮਾਨੇ ਆ ਵੀ ਤੁਹਾਡੀ ਉਮਰ ਸੁਖਦ ਔਰ ਲੰਬੀ 100 ਸਾਲ ਤੋਂ ਕਿੱਦਾਂ ਰਹੇਗੀ, ਉਹਦੇ 'ਚ ਮੋਟਾਪਾ, ਡਾਇਬਟੀਜ਼, ਬਲੱਡ ਪ੍ਰੈਸ਼ਰ 8ਵੇਂ, 9ਵੇਂ, 10ਵੇਂ ਥਾਂ 'ਤੇ ਤੇ ਚੌਥੇ ਸਥਾਨ 'ਤੇ ਹੈਗਾ ਫਲੂ ਸ਼ਾਟ, ਵੀ ਅਗਰ ਤੁਸੀਂ ਫਲੂ ਸ਼ਾਟ ਲਾਇਆ ਤਾਂ ਬਚ ਜਾਓਗੇ, ਵੀ ਤੁਹਾਡੀ ਉਮਰ ਵੱਧ ਸਕਦੀ ਹੈ। ਸੋ ਫਲੂ ਦਾ ਟੀਕਾ, ਕੋਵਿਡ ਦਾ ਟੀਕਾ ਸਰਕਾਰ ਤੁਹਾਨੂੰ ਫ੍ਰੀ ਦੇ ਰਹੀ ਹੈ, 6 ਮਹੀਨੇ ਦੇ ਉੱਤੇ ਕੋਈ ਵੀ ਵਿਅਕਤੀ ਲਾ ਸਕਦਾ। ਖਾਸ ਕਰਕੇ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੇ 60 65 ਸਾਲ ਤੋਂ ਉੱਤੇ ਆ, ਘਰ 'ਚ ਰਹਿੰਦੇ ਆ, ਸੈਡੈਂਟਰੀ ਲਾਈਫ ਸਟਾਈਲ ਹੈਗੀ ਹੈ, ਇਮਿਊਨ ਸਿਸਟਮ ਕਮਜ਼ੋਰ ਆ, ਮਲਟੀਪਲ ਹੈਲਥ ਪ੍ਰੋਬਲਮ ਆ, ਐਸਮਾ ਹੈਗਾ, ਲੰਗਸ ਪ੍ਰੋਬਲਮ ਹੈ, ਹਾਰਟ ਡਿਜ਼ੀਜ਼ ਹੈ, ਕਿਡਨੀ ਡਿਜ਼ੀਜ਼ ਹੈਗੀ, ਮੋਟਾਪਾ ਹੈ ਜਾਂ ਕਿਸੇ ਨੂੰ ਡਿਮੈਂਸ਼ੀਆ, ਅਲਜ਼ਾਈਮਰ। ਹੁਣ ਚੌਥੀ ਗੱਲ ਹੋ ਗਈ ਵੀ ਜਦੋਂ ਸਮਰ ਹੁੰਦਾ, ਜਿੱਦਾਂ ਸੂਰਜ ਦੀ ਟਿੱਕੀ ਚਮਕਦੀ ਆ ਤੇ ਸਾਡਾ ਜੀ ਕਰਦਾ ਘਰੋਂ ਬਾਹਰ ਜਾਈਏ, ਸੈਰ ਤੇ ਜਾਈਏ, ਬੀਚ ਤੇ ਚਲੇ ਜਾਈਏ, ਪਾਰਕ 'ਚ ਚਲੇ ਜਾਈਏ।
ਜੀ।
ਤਾਂ ਵਿੰਟਰ 'ਚ ਕੀ ਆ, ਬੰਦਾ ਟਰੈਪ ਹੋ ਜਾਂਦਾ, ਗਤੀਵਿਧੀ ਉਹਦੀ ਘੱਟ ਜਾਂਦੀ, ਫਿਜ਼ੀਕਲ ਐਕਸਰਸਾਈਜ਼ ਘੱਟ ਜਾਂਦੀ, ਐਗਜ਼ਰਸ਼ਨ ਉਹਦਾ ਘੱਟ ਜਾਂਦਾ, ਸੋ ਉਹਦਾ ਰਿਜ਼ਰਵ ਜਿਹੜਾ ਹੈਗਾ ਉਹ ਲੋ ਹੋ ਜਾਂਦਾ। ਸੋ ਇਹ ਕੁਛ ਇੱਕ ਫੈਕਟਰਸ ਹੈਗੇ ਆ ਜਿਹਦੇ ਕਰਕੇ ਸਿਆਲਾਂ 'ਚ ਹਾਰਟ ਅਟੈਕ ਜਿਹੜਾ ਹੈਗਾ ਉਹ ਹਮੇਸ਼ਾ ਵੱਧਦਾ। ਜਦੋਂ ਆਪਾਂ ਇਹਨੂੰ ਲੈਬ ਦੇ ਵਿੱਚ ਦੇਖੀਏ ਸੂਖਸ਼ਮ ਰੂਪ 'ਚ, ਤਾਂ ਕੋਲੇਸਟ੍ਰੋਲ ਜਿਹੜਾ ਹੈਗਾ ਕਿਸੇ ਦਾ ਅਗਰ ਥੋੜ੍ਹਾ ਜਿਹਾ ਵਧਿਆ ਤੇ ਸਿਆਲਾਂ 'ਚ ਹੋਰ ਵਧੂਗਾ, ਕਿਉਂਕਿ ਖੂਨ ਸੰਘਣਾ ਹੁੰਦਾ, ਕੋਲੇਸਟ੍ਰੋਲ ਹੋਰ ਕਨਸੈਂਟਰੇਟ ਹੁੰਦਾ। ਔਰ ਸਾਡੇ ਜਿਹੜੇ ਛੋਟੀਆਂ ਬਲੱਡ ਵੈਸਲ ਹੈ, ਕੋਰੋਨਰੀਜ਼, ਜਿਹੜੇ ਹਾਰਟ ਨੂੰ ਫੀਡ ਕਰਦੀਆਂ, ਉਹਨਾਂ ਦੇ ਅੰਦਰ ਐਂਡੋਥੀਲੀਅਮ ਹੈ, ਉਹਨਾਂ ਨੂੰ ਡੈਮੇਜ ਕਰਦਾ, ਇਨਫਲੇਮ ਕਰਦਾ ਹਾਈ ਕੋਲੇਸਟ੍ਰੋਲ, ਉਹ ਵੀ ਸਿਆਲਾਂ 'ਚ ਜ਼ਿਆਦਾ। ਦੂਜਾ 'ਚ ਜਿਹੜੇ ਸਾਡੇ ਹਾਰਮੋਨਸ ਹੈਗੇ, ਜਿਹੜੇ ਸਾਡੀ ਕਿਡਨੀਜ਼ ਤੋਂ ਬਣ ਰਹੇ ਆ, ਐਡਰੀਨਲਿਨ, ਨੌਨ ਐਡਰੀਨਲਿਨ, ਉਹਦੀ ਮਾਤਰਾ ਵੱਧ ਗਈ। ਨੀਂਦ ਠੀਕ ਨਹੀਂ ਹੈਗਾ, ਸਟ੍ਰੈਸ ਹਾਰਮੋਨ ਦੀ ਮਾਤਰਾ ਵੱਧ ਗਈ। ਸੋ ਇਹ ਲੈਬ ਦੇ ਵਿੱਚ ਵੀ ਸਾਨੂੰ ਇਹ ਨਜ਼ਰ ਆਉਂਦਾ ਵੀ ਇਹ ਫਾਈਂਡਿੰਗਸ ਆ ਰਹੀਆਂ। ਸੋ ਪ੍ਰੋਟੈਕਸ਼ਨ ਦੇ ਤੌਰ ਤੇ ਬੰਦਾ ਕੀ ਕਰੇ? ਪਹਿਲੀ ਗੱਲ ਤਾਂ ਪੂਰਾ ਪੂਰਾ ਮਤਲਬ 12 ਮਹੀਨੇ ਆਪਣੇ ਆਪ ਨੂੰ ਫਿਜ਼ੀਕਲ ਐਕਟੀਵਿਟੀ ਤੇ ਰੱਖੋ।
ਜੀ।
ਅਗਰ ਸਿਆਲ 'ਚ ਬਹੁਤ ਜ਼ਿਆਦਾ ਬਾਹਰ ਟੈਂਪਰੇਚਰ ਲੋ ਹੈਗਾ, ਤੁਸੀਂ ਜਿਮ ਜਾ ਸਕਦੇ ਆ ਜਾਂ ਘਰ ਤੁਹਾਡੇ ਪੌੜੀਆਂ ਉੱਪਰ ਥੱਲੇ ਕਰ ਸਕਦੇ ਆ, ਤੇ ਮਤਲਬ ਤੁਸੀਂ ਘਰੇ ਵੀ ਮਤਲਬ ਗਤੀਵਿਧੀ ਰੱਖ ਸਕਦੇ ਹੋ। ਦੂਜਾ, ਬਾਹਰ ਜਾਣਾ ਤੇ ਆਪਣੇ ਆਪ ਨੂੰ ਮਲਟੀਪਲ ਲੇਅਰ 'ਚ ਕਰੋ ਤਾਂ ਕਿ ਗਰਮਾਇਸ਼ ਰਵੇ।
ਜੀ।
ਅਗਰ ਠੰਡ ਹੈਗਾ ਤੇ ਤੁਹਾਡੇ ਬਲੱਡ ਵੈਸਲ ਨੇ ਹੋਰ ਟਾਈਟ ਹੋ ਜਾਣਾ, ਉਹ ਰਿਸਪੌਂਸ ਹੈਗਾ ਸਾਡਾ।
ਹੂੰ।
ਸੋ ਅਗਰ ਤੁਸੀਂ ਵਾਰਮ ਹੈਗੇ ਤਾਂ ਬਲੱਡ ਵੈਸਲ ਖੁੱਲੀਆਂ ਰਹਿਣਗੀਆਂ। ਤੀਜਾ, ਤੰਬਾਕੂ ਦਾ ਸੇਵਨ ਤਾਂ ਛੱਡ ਦਿਓ। ਹੁਣ ਸ਼ਰਾਬ ਦਾ ਵੀ ਮੈਂ ਕਹੂੰਗਾ ਛੱਡ ਦਿਓ, ਲੇਕਿਨ ਲੋਕਾਂ ਨੇ ਮੰਨਣਾ ਨਹੀਂ ਹੈਗਾ।
ਜੀ।
ਸੋ ਜਿਹੜੇ ਪੀਂਦੇ ਉਹ ਘਟਾ ਲਓ ਭਾਈ, ਥੋੜ੍ਹਾ ਜਿਹਾ ਕਰ ਲਓ, ਹੈ ਨਾ, ਵੀ ਤੁਸੀਂ ਅਗਰ 2-3 ਪੈਗ ਲਾਉਣੇ ਤੇ ਅੱਧਾ ਕਰ ਲਓ, ਵੀ ਤੁਸੀਂ ਹਟਣਾ ਤੇ ਹੈ ਨਹੀਂ, ਪਾਰਟੀਆਂ ਸ਼ਾਰਟੀਆਂ ਤੇ ਕਰਨੀਆਂ, ਹੈ ਨਾ।
ਜੀ। ਜੀ।
ਸੋ ਉੱਪਰ ਸ਼ਰਾਬ ਦਾ ਵੀ ਸੇਵਨ ਕਰੋ। ਉਹ ਸਟ੍ਰੈਸ ਨੂੰ ਮੈਨੇਜ ਕਰਨ ਵਾਸਤੇ ਦੇਖੋ, ਸਭ ਤੋਂ ਵੱਡਾ ਤੋਹਫਾ ਹੁੰਦਾ ਇੱਕ ਦੂਜੇ ਨਾਲ ਜਾ ਕੇ ਮਿਲਣਾ ਜੁਲਣਾ, ਹਾਲ ਚਾਲ ਪੁੱਛਣਾ।
ਜੀ।
ਕੋਈ ਕੀਮਤੀ ਗਿਫਟ ਬਾਏ ਕਰਨਾ, ਕਰਜ਼ਾਈ ਹੋ ਜਾਣਾ, ਹੈ ਨਾ, ਤੁਹਾਡੇ ਕ੍ਰੈਡਿਟ ਕਾਰਡ ਤੁਹਾਨੂੰ ਪਤਾ 18% ਇੰਟਰਸਟ ਠੋਕ ਕੇ ਲੈਂਦੇ ਆ। ਸੋ ਉਹਦਾ ਕੋਈ ਮਨੋਰਥ ਨਹੀਂ ਰਹਿੰਦਾ।
ਭਗਤੀ ਭਾਵਨਾ, ਮੈਡੀਟੇਸ਼ਨ, ਸਿਮਰਨ, ਯੋਗਾ, ਉਹ ਵੀ ਮਨ ਨੂੰ ਸ਼ਾਂਤ ਰੱਖਦਾ।
ਜੀ।
ਜਦੋਂ ਆਪਾਂ ਮਨ ਨੂੰ ਸ਼ਾਂਤ ਰੱਖਦੇ ਹਾਂ ਤੇ ਜਿਹੜੇ ਹਾਰਮੋਨਸ ਆ ਉਹ ਵੀ ਥੱਲੇ ਹੋ ਜਾਂਦੇ, ਹਾਰਟ ਆਰਾਮ ਦੇ ਨਾਲ ਚੱਲਣਾ ਸ਼ੁਰੂ ਹੋ ਜਾਂਦਾ, ਸਕੂਨ ਮਿਲਦਾ ਉਹਨੂੰ ਵੀ ਇੱਕ ਕਿਸਮ ਦਾ। ਔਰ ਦੂਜਾ, ਜਦੋਂ ਆਪਾਂ ਸਿਆਲਾਂ ਤੋਂ ਬਾਹਰ ਨਿਕਲ ਕੇ ਦੇਖੀਏ ਤੇ ਮੰਡੇ ਮਾਰਨਿੰਗ ਸਭ ਤੋਂ ਜ਼ਿਆਦਾ ਹਾਰਟ ਅਟੈਕ ਹੁੰਦੇ ਆ, 8 ਵਜੇ ਤੋਂ 10 ਵਜੇ ਦੇ ਵਿੱਚ, ਕਿਉਂਕਿ ਸੈਟਰਡੇ ਸੰਡੇ ਛੁੱਟੀ ਹੁੰਦੀ ਆ ਤੇ ਸੰਡੇ ਰਾਤ ਨੂੰ ਸਟ੍ਰੈਸ ਵਧਣਾ ਸ਼ੁਰੂ ਹੋ ਗਿਆ ਵੀ ਸਵੇਰੇ ਬੌਸ ਨੇ ਪ੍ਰੋਜੈਕਟ ਮੰਗਿਆ ਸੀ, ਪਤਾ ਨਹੀਂ ਕੰਪਲੀਟ ਹੋਇਆ ਕਿ ਨਹੀਂ, ਮੇਰੀ ਕੀ ਪੇਸ਼ਗੀ ਹੋਣੀ ਆ।
ਅੱਛਾ ਜੀ।
ਸੋ ਸਟ੍ਰੈਸ ਕਰਕੇ ਆਲ ਓਵਰ ਦਾ ਵਰਲਡ ਅਸੀਂ ਦੇਖਦੇ ਹਾਂ ਮੰਡੇ ਮਾਰਨਿੰਗ ਜਿਹੜਾ ਹੈਗਾ ਹਾਰਟ ਅਟੈਕ ਸਭ ਤੋਂ ਜ਼ਿਆਦਾ ਹੁੰਦਾ। ਲੇਕਿਨ ਸਿਆਲਾਂ 'ਚ ਦਸੰਬਰ 25 26 ਤੇ ਜਨਵਰੀ 1 ਨੂੰ ਅਸੀਂ ਦੇਖ ਰਹੇ ਹਾਂ। ਸੋ ਇਸ ਸਾਲ ਵੀ ਮਤਲਬ ਹਾਰਟ ਅਟੈਕ ਦੀ ਦਰ ਤਾਂ ਉਨੀ ਰਹਿਣੀ ਜਿੰਨੀ ਪਹਿਲੋਂ, ਲੇਕਿਨ ਆਪਾਂ ਇਹਨਾਂ ਨੂੰ ਪ੍ਰੀਵੈਂਟ ਕਰ ਸਕਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਮਿਹਰਬਾਨੀ ਜੀ, ਸ਼ੁਕਰੀਆ ਜੀ।
ਧੰਨਵਾਦ, thank you.
ਦੋਸਤੋ, ਡਾਕਟਰ ਪ੍ਰਗਟ ਸਿੰਘ ਭੁਰਜੀ ਉਹਨਾਂ ਨਾਲ ਗੱਲਬਾਤ ਕੀਤੀ ਔਰ ਹਾਰਟ ਅਟੈਕ ਦਾ ਜਿਹੜਾ ਸਾਇੰਟੀਫਿਕ ਰੀਜ਼ਨ ਆ, ਇਹਦਾ ਸਰਦੀਆਂ ਦੇ ਨਾਲ ਵਿਗਿਆਨਕ ਕਾਰਨ ਕੀ ਆ, ਉਹ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਸਾਂਝਾ ਕੀਤਾ। ਅਮਿਤ ਪਨੇਸਰ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ। ਜਿਹੜਾ ਬੰਦਾ ਕੈਨੇਡਾ ਦੇ ਵਿੱਚ ਪੱਕਾ ਆ, PR ਆ, ਸਿਟੀਜ਼ਨ ਆ, ਉਹਦੇ ਕੋਲੇ ਕਾਰ ਦੀ ਇੰਸ਼ੋਰੈਂਸ ਆ, ਹੈਲਥ ਇੱਥੇ ਯੂਨੀਵਰਸਲ ਹੈਲਥ ਕੇਅਰ, ਉਹ ਸਾਰਾ ਕੁਝ ਫ੍ਰੀ ਆ, ਘਰ ਦੀ ਇੰਸ਼ੋਰੈਂਸ ਆ, ਉਸ ਬੰਦੇ ਨੂੰ ਹੋਰ ਕਿਹੜਾ ਇੰਸ਼ੋਰੈਂਸ ਕਰਾਉਣ ਦੀ ਲੋੜ ਆ ਤੇ ਉਹ ਕਿਉਂ ਕਰਾਉਣ ਦੀ ਲੋੜ ਆ, ਅਸੀਂ ਅੱਜ ਗੱਲਬਾਤ ਕਰਨੀ ਆ ਪਰਮਿੰਦਰ ਥਿੰਦ ਹੋਰਾਂ ਨਾਲ ਥਿੰਕ ਇੰਸ਼ੋਰੈਂਸ ਤੋਂ। ਥਿੰਦ ਸਾਹਿਬ, ਹੋਰ ਇੰਸ਼ੋਰੈਂਸ ਕਿਹੜਾ ਚਾਹੀਦਾ ਬੰਦੇ ਨੂੰ ਜੇ ਹੈਲਥ ਫ੍ਰੀ ਆ, ਸਾਰਾ ਕੁਝ ਉਹਦੇ ਕੋਲ ਆ, ਸਹੂਲਤਾਂ ਸਰਕਾਰ ਦਿੰਦੀ ਆ?
ਹਾਂਜੀ, ਬਿਲਕੁਲ। ਸਾਰਿਆਂ ਦੀ ਸੋਚ ਇਹੀ ਹੁੰਦੀ ਹੈ, ਮੈਨੂੰ ਹੋਰ ਕਿਸੇ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ, ਜਾਂ ਮੇਰੇ ਕੰਮ ਤੋਂ ਕਵਰੇਜ ਹੈਗੀ ਹੈ, ਜਾਂ ਮੈਨੂੰ ਬਾਕੀ ਹਸਪਤਾਲ ਤਾਂ ਫ੍ਰੀ ਹੈ, ਮੈਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ।
ਜੀ
ਕਿਉਂਕਿ ਅਸੀਂ ਸੋਚਦੇ ਨਹੀਂ, ਸਾਡੀ ਦੌੜ ਤਾਂ ਹੁੰਦੀ ਹੈ ਵੀ ਹੁਣ ਬਿੱਲ ਆਉਣ ਵਾਲਾ, ਅਸੀਂ ਬਿੱਲ ਦੇਣਾ ਅਗਲੇ ਮਹੀਨੇ ਦਾ। ਪਰ ਹਾਂ, ਸਾਰਿਆਂ ਨਾਲੋਂ ਜ਼ਿਆਦਾ ਲੋੜ ਹੈਗੀ, ਅਸੀਂ ਡਿਸੇਬਿਲਿਟੀ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ। ਜੇ ਮੈਂ ਕੰਮ 'ਤੇ ਜਾਊਂਗਾ ਤਾਂ ਪੈਸੇ ਘਰੇ ਆਉਣੇ ਨੇ, ਅਤੇ ਮੈਂ ਪ੍ਰਿੰਟਿੰਗ ਮਸ਼ੀਨ ਆ, ਮੈਂ ਹੀ ਪੈਸੇ ਪ੍ਰਿੰਟ ਕਰਦਾ, ਮੈਂ ਹੀ ਕੰਮ 'ਤੇ ਜਾਂਦਾ ਅਤੇ ਮੈਂ ਹੀ ਪੈਸੇ ਲੈ ਕੇ ਆਉਣਾ।
ਜੀ
ਤਾਂ ਹੀ ਜਿੰਨਾ ਖਾਤਰ ਅਸੀਂ ਭੱਜੇ ਫਿਰਦੇ ਹਾਂ, ਇਸੇ ਕਰਕੇ ਮੈਂ ਕੰਮ 'ਤੇ ਜਾਂਦਾ। ਹੁਣ ਹੈ ਵੀ ਜੇ ਮੈਂ ਕੰਮ 'ਤੇ ਨਹੀਂ ਜਾਂਦਾ ਤਾਂ ਕੀ ਹੋਊਗਾ? ਸੱਟ ਵੀ ਲੱਗ ਸਕਦੀ ਹੈ। ਉਹਨੂੰ ਅਸੀਂ ਕਹਿੰਦੇ ਡਿਸੇਬਿਲਿਟੀ ਇੰਸ਼ੋਰੈਂਸ। ਉਹਦੇ ਨਾਲ ਇਹ ਹੈ ਵੀ ਜੇ ਬੰਦਾ ਕੰਮ 'ਤੇ ਨਹੀਂ ਜਾ ਸਕਦਾ, 24 ਘੰਟੇ ਕਵਰੇਜ ਹੈਗੀ ਹੈ। ਘਰੇ ਸੱਟ ਲੱਗ ਜਾਵੇ, ਬਾਹਰ ਸੱਟ ਲੱਗ ਜਾਵੇ, ਸਾਨੂੰ ਇਹ ਤਾਂ ਪਤਾ ਵੀ ਸਾਨੂੰ ਮੰਥਲੀ ਪੈਸੇ ਮਿਲਦੇ ਰਹਿਣਗੇ, ਬੈਨੀਫਿਟ। ਇੱਕ ਤਾਂ ਹੋ ਗਈ ਡਿਸੇਬਿਲਿਟੀ। ਦੂਜੀ ਆ ਜਾਂਦੀ ਕਿ ਬਿਮਾਰੀਆਂ ਦੀ ਆਪਾਂ ਗੱਲ ਕਰਦੇ ਹਾਂ, ਵੱਡੀ ਬਿਮਾਰੀ ਵੀ ਲੱਗ ਸਕਦੀ, ਕ੍ਰਿਟੀਕਲ ਇਲਨੈਸ ਦੀ ਗੱਲ ਕਰਦੇ ਹਾਂ। ਕ੍ਰਿਟੀਕਲ ਇਲਨੈਸ ਕੋਈ ਵੱਡੀ 25 29 ਬਿਮਾਰੀਆਂ ਨੇ, ਤਾਂ heart attack, cancer, Alzheimer, kidney failure, ਇੱਦਾਂ ਦੀ ਕੋਈ ਬਿਮਾਰੀ ਹੋ ਗਈ, ਉਹ ਕੰਪਨੀ ਲਮਸਮ ਪੇ ਕਰਦੀ ਆ। ਹੁਣ ਇਹ ਵੀ ਦੋ ਚੀਜ਼ਾਂ ਦਾ ਅਟੈਕ ਹੋ ਗਿਆ, ਇੱਕ ਤਾਂ ਕਿਸ਼ਤਾਂ ਦਾ, ਇੱਕ ਬਿਮਾਰੀ ਦਾ। ਹੁਣ ਇਹ ਵੀ ਅਸੀਂ ਨਜਿੱਠਣਾ ਕਿੱਦਾਂ? ਜੇ ਐਟਲੀਸਟ ਸਾਡੇ ਕੋਲ ਕਵਰੇਜ ਹੈਗੀ ਹੈ, ਸਾਨੂੰ ਇਹ ਵੀ 6 ਮਹੀਨੇ ਲੱਗ ਜਾਣਾ, 7 ਮਹੀਨੇ ਲੱਗ ਜਾਣਾ, ਸਾਨੂੰ ਚਿੰਤਾ ਨਹੀਂ, ਸਾਨੂੰ ਕਾਹਲੀ ਨਹੀਂ ਹੈਗੀ ਵੀ ਕੰਮ 'ਤੇ ਦੁਬਾਰਾ ਜਾਣ ਦੀ। ਸੋ ਇਹ ਕੋਈ ਲਿਵਿੰਗ ਬੈਨੀਫਿਟ ਉਹਨੂੰ ਕਹਿੰਦੇ, ਅਸੀਂ ਆਪ ਦੇ ਖਾਤਰ ਇੰਸ਼ੋਰੈਂਸ ਕਰਾਈ, ਕਿਸੇ ਹੋਰ ਖਾਤਰ ਨਹੀਂ ਕਰਾਈ, ਅਤੇ ਉਹਨੂੰ ਆਪਾਂ ਲਿਵਿੰਗ ਬੈਨੀਫਿਟ ਕਹਿੰਦੇ ਵੀ ਹਮੇਸ਼ਾ ਕਹਿੰਦਾ ਬੰਦਾ ਪਿਛਲੇ ਵਾਲਿਆਂ ਵਾਸਤੇ ਨਹੀਂ, ਆਪਦੇ ਵਾਸਤੇ ਹੀ ਹੈ ਵੀ ਇਹ ਹੈ ਵੀ ਜੇ ਮੈਨੂੰ ਪਤਾ ਮੈਂ ਕੰਮ 'ਤੇ ਨਹੀਂ ਜਾ ਸਕਦਾ ਤਾਂ ਮੇਰੇ ਖਰਚੇ ਕਿੱਦਾਂ ਚੱਲਣਗੇ, ਇਸ ਕਰਕੇ ਵੀ ਇਹ ਚੀਜ਼ਾਂ ਦੀ ਲੋੜ ਹੈਗੀ ਆ।
ਇਹਦਾ ਮਤਲਬ ਆ ਜੇ ਸੱਟ ਲੱਗ ਜਾਂਦੀ, ਕੋਈ ਬਿਮਾਰੀ ਠਮਾਰੀ ਹੋ ਜਾਂਦੀ, ਕੰਮ ਤੇ ਨਹੀਂ ਜਾ ਰਿਹਾ, ਤੁਹਾਨੂੰ ਪੈਸੇ ਫਿਰ ਵੀ ਆ ਰਹੇ ਆ?
ਹਾਂਜੀ, ਬਿਲਕੁਲ ਜੀ।
ਇਹ ਪੈਸੇ ਇੰਸ਼ੋਰੈਂਸ ਦਿੰਦਾ ਫਿਰ?
ਹਾਂਜੀ।
ਤੇ ਇਹਦੀਆਂ ਸ਼ਰਤਾਂ ਕੀ ਹੁੰਦੀਆਂ ਤੇ ਇੰਸ਼ੋਰੈਂਸ ਕਿੰਨਾ ਕੁ ਹੁੰਦਾ, ਪ੍ਰੀਮੀਅਮ ਇਹਦਾ ਜਿਹੜਾ ਦੇਣਾ ਹੁੰਦਾ?
ਹਾਂਜੀ, ਬਿਲਕੁਲ, ਇਹ ਡਿਪੈਂਡ ਕਰਦਾ ਵੀ ਤੁਹਾਡੀ ਇਨਕਮ ਕੀ ਹੈਗੀ ਹੈ ਜੀ, ਕਿੰਨਾ ਤੁਸੀਂ ਪੇ ਚੈੱਕ ਪ੍ਰੋਟੈਕਟ ਕਰਨਾ। ਐਗਜ਼ਾਮਪਲ, ਜੇ ਕੋਈ 10,000 ਬਣਾਉਂਦਾ, ਉਹਨੂੰ ਜ਼ਰੂਰੀ ਨਹੀਂ ਵੀ 10,000 ਹੀ ਕਵਰ ਕਰਨਾ। ਉਹ ਕਹਿ ਸਕਦਾ ਮੇਰਾ 5,000 ਨਾਲ ਖਰਚਾ ਚੱਲਦਾ, ਮੈਨੂੰ 5,000 ਦੀ ਕਵਰੇਜ ਹੀ ਚਾਹੀਦੀ ਹੈ। ਪਰ ਉਹ ਕੋਈ ਕਹਿੰਦਾ ਮੇਰਾ 2,000 ਹੀ ਚਾਹੀਦਾ, ਮੈਂ 2,000 ਦੀ ਕਵਰ, ਉਸ ਹਿਸਾਬ ਨਾਲ ਉਹਦੀ ਕਿਸ਼ਤ ਬਣ ਜਾਊਗੀ। ਕਿਸ਼ਤ ਵੀ ਬਣਦੀ ਹੈ ਤੁਹਾਡੇ ਕੰਮਾਂ ਦੇ ਹਿਸਾਬ ਨਾਲ, ਐਕਸਕਿਊਜ਼ ਮੀ, ਤੁਹਾਡੇ ਕੰਮਾਂ ਦੇ ਹਿਸਾਬ ਨਾਲ। ਐਗਜ਼ਾਮਪਲ, ਜੇ ਕੋਈ ਆਫਿਸ 'ਚ ਕੰਮ ਕਰਦਾ, ਉਹਦੀ ਕਿਸ਼ਤ ਘੱਟ ਹੈ। ਜੇ ਕੋਈ ਬਲੂ ਕਾਲਰ ਆ, ਰੋਡ 'ਤੇ ਆ, ਉਹਦਾ ਰਿਸਕ ਜ਼ਿਆਦਾ ਹੈਗਾ। ਸੋ ਇਹ ਵੀ ਹੁਣ ਐਗਜ਼ਾਮਪਲ ਜੇ ਉਹੀ ਗੱਲ ਹੋ ਗਈ ਵੀ ਤੁਹਾਡੇ ਕੰਮ ਦੇ ਹਿਸਾਬ ਨਾਲ ਅਤੇ ਤੁਹਾਡੇ ਜਿੰਨਾ ਤੁਸੀਂ ਕਵਰੇਜ ਲੈਣੀ, ਉਸ ਹਿਸਾਬ ਨਾਲ ਦੀ ਕਿਸ਼ਤ ਬਣੂਗੀ। ਐਗਜ਼ਾਮਪਲ, ਜੇ ਆਪਾਂ ਕੋਈ ਟਰੱਕਰ ਦੀ ਗੱਲ ਕਰਦੇ ਹਾਂ, ਟਰੱਕਰ ਨੂੰ $2000 ਦੀ ਕਹਿੰਦਾ ਕਵਰੇਜ ਚਾਹੀਦੀ ਹੈ।
ਜੀ ਜੀ ਹੂੰ
ਹੁਣ ਕਹਿੰਦਾ ਵੀ 0 ਦਿਨ ਤੋਂ ਸ਼ੁਰੂ ਹੋ ਜਾਵੇ, ਆਲਮੋਸਟ $53 ਮਹੀਨੇ ਦੀ ਕਿਸ਼ਤ ਬਣਦੀ ਹੈ। ਜੇ ਉਹੀ ਕਹਿਣ ਵੀ 30 ਦਿਨਾਂ ਬਾਅਦ ਕਵਰੇਜ ਸ਼ੁਰੂ ਹੋਵੇ, ਉਹੀ ਚੀਜ਼ ਦੀ $35 ਕਿਸ਼ਤ ਸ਼ੁਰੂ ਹੋ ਗਈ। ਹੁਣ ਵੀ $2000 ਅਸੀਂ $35 ਦੇਣਾ। ਹੁਣ ਜੇ ਕੋਈ ਵਾਈਟ ਕਾਲਰ ਹੈ, ਉਹਨੂੰ ਇਹ ਚੀਜ਼ ਹੋਰ ਸਸਤੀ ਹੋ ਗਈ। ਉਹਦਾ ਮਤਲਬ ਜਿਹੜਾ ਆਫਿਸ 'ਚ ਕੰਮ ਕਰਦਾ ਵੀ ਜਿਹੜਾ ਰਿਸਕ ਘੱਟ ਹੈ, ਜਿਹੜਾ ਹੁਣ ਰੋਡ 'ਤੇ ਆ ਉਹਨੂੰ ਰਿਸਕ ਵੱਧ ਹੈ, ਉਹਦੀ ਕਿਸ਼ਤ ਵੀ ਵੱਧ ਹੈ। ਸੋ ਇਹ ਵੀ ਜੇ ਹੁਣ ਕਿਸੇ ਨੂੰ ਵੱਧ ਚਾਹੀਦੀ, ਕੋਈ ਮੈਨੂੰ 5000 ਦੀ ਚਾਹੀਦੀ, ਕਿਉਂਕਿ ਇਹ ਵੀ ਕਿਸੇ ਕਿਸ਼ਤਾਂ ਵੀ ਨੇ, ਟਰੱਕ ਦੀਆਂ ਕਿਸ਼ਤਾਂ ਵੀ ਨੇ, ਆਪਦਾ ਪੇਚੈਕ ਵੀ ਪ੍ਰੋਟੈਕਟ ਕਰਨਾ।
ਜੀ ਜੀ
ਹੁਣ ਕਹੇ ਮੈਂ 6000 ਕਵਰ ਕਰਨਾ, ਉਹ 6000 ਵੀ ਕਵਰ ਹੋ ਸਕਦਾ। ਹੁਣ ਡਿਪੈਂਡਿੰਗ ਪਾਲਿਸੀ ਕਿੱਦਾਂ ਡਿਜ਼ਾਈਨ ਕਰਨੀ ਹੈ, ਕਿਸ਼ਤ ਕਿੰਨੀ ਕੁ ਚਾਹੀਦੀ ਹੈ, ਕਿੰਨੇ ਦਿਨਾਂ ਬਾਅਦ ਸ਼ੁਰੂ ਹੋਵੇ, ਉਹ ਸਾਰੀਆਂ ਚੀਜ਼ਾਂ ਉਹ ਨਿਰਧਾਰਿਤ ਕਰਦੀਆਂ ਵੀ ਕਿਸ਼ਤ ਕਿੰਨੀ ਹੋਊਗੀ ਮੰਥਲੀ ਤੁਹਾਡੀ।
ਰੱਬ ਨਾ ਕਰੇ ਸੱਟ ਲੱਗ ਜੇ ਜਾਂ ਕੋਈ ਬਿਮਾਰੀ ਹੈ ਜੀ, ਕਿੰਨਾ ਚਿਰ ਫਿਰ ਇਹ ਜਿਹੜੇ ਪ੍ਰੋਟੈਕਟ ਕੀਤੇ 5, 2000, 10,000 ਆਉਂਦੇ ਰਹਿਣਗੇ?
ਹਾਂਜੀ, ਬਹੁਤ ਵਧੀਆ ਕੁਐਸਚਨ ਆ। ਉਹਦੇ ਨਾਲ ਡਿਪੈਂਡ ਕਰਦਾ ਵੀ ਅਸੀਂ ਕਿੱਦਾਂ ਦੀ ਨਾਲ ਪਾਲਿਸੀ ਲੈਂਦੇ। ਕਈ ਵਾਰੀ ਹੁੰਦਾ ਸਿਰਫ ਸਾਨੂੰ 2 ਸਾਲ ਹੀ ਕੰਪਨੀਆਂ ਪੇ ਕਰਦੀਆਂ, ਕਈ ਵਾਰੀ ਅਸੀਂ ਆਪਸ਼ਨ ਚੂਜ਼ ਕਰਦੇ ਹਾਂ 5 ਸਾਲ ਜਾਂ 65 ਸਾਲ ਤੱਕ ਜਾਂ 70 ਸਾਲ ਤੱਕ। ਅਸੀਂ ਆਪਸ਼ਨ ਚੂਜ਼ ਕਰ, ਜਿੱਦਾਂ ਆਪਾਂ ਕਹਿੰਦੇ ਡਿਸੇਬਿਲਿਟੀ ਸ਼ਾਰਟ ਟਰਮ ਜਾਂ ਲੌਂਗ ਟਰਮ, ਅਸੀਂ ਆਪਦੀ ਉਹ ਪਾਲਿਸੀ ਡਿਜ਼ਾਈਨ ਕਰ ਸਕਦੇ ਹਾਂ ਵੀ ਸਾਨੂੰ ਇਹ ਜਿਹੜੀ ਪਾਲਿਸੀ ਹੈ ਵੀ ਸ਼ਾਰਟ ਟਰਮ ਹੈ ਜਾਂ ਲੌਂਗ ਟਰਮ ਹੈ। ਜੇ ਲੌਂਗ ਟਰਮ ਹੈ, ਉਹਦੀ ਕਿਸ਼ਤ ਵੱਧ ਜੂਗੀ। ਜਿਹੜੀ ਸ਼ਾਰਟ ਟਰਮ ਹੈ, ਆਪਾਂ 2 ਸਾਲ ਦੀ ਗੱਲ ਕਰਦੇ ਹਾਂ, ਉਹਦੀ ਕਿਸ਼ਤ ਘੱਟ ਹੋਊਗੀ। ਜਿੱਦਾਂ ਆਪਾਂ ਐਗਜ਼ਾਮਪਲ ਦਿੱਤਾ $53 ਜਾਂ $35, ਉਹ ਸਿਰਫ 2 ਸਾਲਾਂ ਤੱਕ ਕਵਰੇਜ ਕਰਦੇ ਨੇ। ਪਰ ਇਹ ਚੀਜ਼ਾਂ ਦਾ ਤੁਹਾਨੂੰ ਨਾਲ ਖਿਆਲ ਰੱਖਣ ਦੀ ਲੋੜ ਹੈ ਵੀ ਜਦੋਂ ਡਿਸੇਬਿਲਿਟੀ ਹੁੰਦੀ ਹੈ, ਜਿਹੜੇ ਬਲੂ ਕਾਲਰ ਨੇ, ਕਈ ਵਾਰੀ ਉਹਦੇ 'ਚ ਵੀ ਸਿਰਫ ਸੱਟ ਜਿਹੜੀ ਹੈ ਦਿਖਦੀ ਨਹੀਂ ਸਾਨੂੰ, ਗੁੱਝੀ ਸੱਟ ਆ, ਉਹਦੇ ਸਿਰਫ ਕੰਪਨੀਆਂ 2 ਸਾਲ ਹੀ, 2 ਮਹੀਨੇ ਪੇ ਕਰਦੀਆਂ ਨੇ। ਇਹ ਨਹੀਂ ਵੀ ਜਿੰਨਾ ਚਿਰ ਅਸੀਂ ਆਫ ਰਹਿੰਦੇ ਹਾਂ। ਉਹ ਕਹਿੰਦੇ ਸੋਫਟ ਟਿਸ਼ੂ ਇੰਜਰੀ ਗੱਲ ਹੋ ਗਈ। ਹੁਣ ਸੋਫਟ ਟਿਸ਼ੂ ਇੰਜਰੀ, ਬੰਦਾ ਕਹਿੰਦਾ ਮੈਂ ਕੰਮ 'ਤੇ ਨਹੀਂ ਜਾ ਸਕਦਾ, ਪਰ ਜਿਹੜਾ ਡਾਕਟਰ ਦਾ ਨੋਟ ਹੈ, ਬੜਾ ਪਾਵਰਫੁਲ ਨੋਟ ਹੁੰਦਾ। ਉਹ ਕਹਿੰਦਾ ਵੀ ਨਹੀਂ, ਸੋਫਟ ਟਿਸ਼ੂ ਹੈ। ਸੋਫਟ ਟਿਸ਼ੂ ਦਾ ਵੀ ਕਈ ਵਾਰੀ ਮੋਚ ਆ ਗਈ, ਬੰਦਾ ਕਹਿੰਦਾ ਚਲੋ ਵੀ ਮਹੀਨੇ 'ਚ ਠੀਕ ਹੋ ਜੂ। ਫਿਰ ਕੰਪਨੀਆਂ ਕਹਿੰਦੀਆਂ ਉਹਨੂੰ ਅਸੀਂ ਸਿਰਫ 2 ਮਹੀਨੇ ਪੇ ਕਰਨਾ। ਪਰ ਇਹ ਵੀ ਖਿਆਲ ਰੱਖਣ ਦੀ ਲੋੜ ਹੈ, ਕਈ ਵਾਰੀ ਸੋਚਦੇ ਸਾਡੀ ਪਾਲਿਸੀ 70 ਸਾਲ ਤੱਕ ਜਾਂ 65 ਸਾਲ ਤੱਕ ਹੈ, ਸਾਨੂੰ ਮਿਲਦੇ ਰਹਿਣਗੇ, ਪਰ ਉਹ ਵੀ ਦੇਖਦੇ ਨਿਰਧਾਰਤ ਕਰਦੇ ਵੀ ਸੱਟ ਕਿੱਦਾਂ ਦੀ ਹੈਗੀ ਹੈ। ਸੌਫਟ ਟਿਸ਼ੂ ਹੈ, ਜਿਹੜੀ ਸੱਟ ਦਿਖਦੀ ਨਹੀਂ, ਉਹਦੇ ਸਿਰਫ ਮਹੀਨਾ 2 ਮਹੀਨੇ ਪੇ ਕਰਦੇ ਨੇ। ਪਰ ਹਾਂ, ਜਿਹੜੇ ਵਾਈਟ ਕਾਲਰ ਨੇ ਉਹਨਾਂ ਵਾਸਤੇ ਇੱਦਾਂ ਦੀਆਂ ਪਾਲਿਸੀਜ਼ ਹੈਗੀਆਂ ਨੇ, ਜਿੰਨਾ ਚਿਰ ਭਾਵੇਂ ਕੰਮ 'ਤੇ ਨਹੀਂ ਜਾ ਸਕਦੇ, ਉਹਨਾਂ ਨੂੰ ਪੈਸੇ ਮਿਲਦੇ ਰਹਿਣਗੇ।
ਥਿੰਦ ਸਾਹਿਬ, ਹੋਰ ਜਾਣਕਾਰੀ ਸਾਡੇ ਦਰਸ਼ਕਾਂ ਨੇ ਲੈਣੀ ਹੋਵੇ, ਕੰਟੈਕਟ ਜਾਂ ਕਿੱਥੇ ਪਤਾ ਕਰਨਗੇ?
ਹਾਂਜੀ ਬਿਲਕੁਲ, ਜੇ ਆਪਾਂ ਹੁਣ ਥਿੰਕ ਇੰਸ਼ੋਰੈਂਸ ਜਿਹੜਾ ਆਫਿਸ ਹੈਗਾ ਪਾਇਲ ਬਿਜ਼ਨਸ ਸੈਂਟਰ 'ਚ ਹੈਗਾ ਜੀ, ਅਤੇ ਬਾਕੀ ਸਾਡੀ ਵੈਬਸਾਈਟ ਹੈ thinkinsurance.ca। ਉੱਥੇ ਜਾ ਕੇ ਤੁਸੀਂ ਕੋਈ ਵੀ ਆਪਦੇ ਇੰਸ਼ੋਰੈਂਸ ਦਾ ਕੋਟ ਚੈੱਕ ਕਰਨਾ, ਸੁਪਰ ਵੀਜ਼ਾ ਦਾ, ਲਾਈਫ ਇੰਸ਼ੋਰੈਂਸ ਦਾ, ਡਿਸੇਬਿਲਿਟੀ ਦਾ ਤੁਹਾਡਾ ਕੋਈ ਕੁਐਸਚਨ ਹੈ, ਬੱਚਿਆਂ ਦੀ RESP ਜਾਂ ਲਾਈਫ ਇੰਸ਼ੋਰੈਂਸ ਬਾਰੇ। ਬਾਕੀ ਸਾਡਾ ਨੰਬਰ ਹੈ 604 828 7213।
ਮਿਹਰਬਾਨੀ ਜੀ।
Thank you.
ਦੋਸਤੋ, ਅਸੀਂ ਗੱਲਬਾਤ ਕੀਤੀ, ਬਹੁਤ ਹੀ ਮਹੱਤਵਪੂਰਨ ਗੱਲਬਾਤ ਆ। ਜੇ ਕੰਮ ਚਲੇ ਗਿਆ, ਰੱਬ ਨਾ ਕਰੇ ਕਿਤੇ ਸੱਟ ਲੱਗ ਗਈ, ਤਾਂ ਕਿਸ਼ਤਾਂ ਫਿਰ ਪੇਮੈਂਟਾਂ ਕਿੱਥੋਂ ਜਾਣੀਆਂ, ਉਹਦੇ ਲਈ ਇੰਸ਼ੋਰੈਂਸ, ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਥਿੰਕ ਇੰਸ਼ੋਰੈਂਸ ਤੋਂ ਲੈ ਸਕਦੇ ਹੋ। ਦੋਸਤੋ, ਸਰਦੀਆਂ ਦਾ ਹੁਣ ਮੌਸਮ ਆ ਤੇ ਸਰਦੀਆਂ ਦੇ ਵਿੱਚ ਬਹੁਤ ਕੁਝ ਇਨਡੋਰ ਬੱਚਿਆਂ ਦੇ ਖਾਸ ਤੌਰ ਤੇ ਕਰਨ ਵਾਲਾ ਹੁੰਦਾ। ਅਸੀਂ ਅੱਜ ਗੱਲਬਾਤ ਕਰਨੀ ਆ ਹਰਦੀਪ ਸਿੰਘ ਸਹੋਤਾ ਹੋਣਾਂ ਦੇ ਨਾਲ, ਰਾਇਲ ਅਕੈਡਮੀ ਆਫ ਪੰਜਾਬ ਤੋਂ। ਇਹਦਾ ਡਾਂਸ ਦਾ, ਸਾਡੇ ਨਾਚਾਂ ਦਾ ਫਿਟਨੈਸ ਦੇ ਨਾਲ ਕਿੰਨਾ ਕੁ ਸੰਬੰਧ ਆ? ਸਹੋਤਾ ਸਾਹਿਬ, ਸਾਨੂੰ ਦੱਸਿਓ ਥੋੜ੍ਹਾ ਜਿਹਾ ਕਿ ਫਿਟਨੈਸ ਦੇ ਨਾਲ ਇਹਦਾ ਕਿੰਨਾ ਕੁ ਸੰਬੰਧ ਆ, ਨਿਆਣੇ ਦੀ ਜਿਹੜੀ ਓਵਰਆਲ ਫਿਟਨੈਸ ਆ ਜੇ ਉਹ ਭੰਗੜਾ ਪਾਉਂਦਾ ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ and thank you for having me.
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਸਾਡਾ ਭੰਗੜਾ ਆ, ਉਹ ਇੱਕ ਤਰ੍ਹਾਂ ਦੀ ਇੱਕ ਇਹੋ ਜਿਹੀ ਕਾਰਡੀਓ ਐਕਸਰਸਾਈਜ਼ ਆ ਬੱਚਿਆਂ ਵਾਸਤੇ ਤੇ ਵੱਡਿਆਂ ਵਾਸਤੇ ਵੀ। ਹੁਣ ਜੇ ਡਾਕਟਰ ਨਾਲ ਗੱਲ ਕਰਦੇ ਹੋ, ਕਹਿੰਦੇ ਵੀ ਤੁਸੀਂ ਜਿੰਮ ਜਾਓ ਜਾਂ ਸੈਰ ਕਰੋ, ਤੁਹਾਡੀ ਹਾਰਟ ਰੇਟ ਵਧੂਗੀ, ਪਸੀਨਾ ਆਊਗਾ, ਤਾਂ ਤੁਸੀਂ ਐਕਟਿਵ ਹੋਵੋਗੇ।
ਜੀ।
ਉੱਦਾਂ ਹੀ ਭੰਗੜਾ ਆਪਣੇ ਆਪ ਦੇ ਵਿੱਚ ਇੱਕ ਕੰਮ ਕਰਦਾ ਜਿਹਦੇ ਵਿੱਚ ਇੱਕ ਫੁੱਲ ਬਾਡੀ ਵਰਕਆਊਟ ਵੀ ਹੁੰਦਾ ਆ, ਪਲੱਸ ਬੱਚਾ ਆਪਣਾ ਨਾਚ ਸਿੱਖਦਾ ਆ ਤੇ ਨਾਲ ਨਾਲ ਪੰਜਾਬੀ ਵਿਰਸੇ ਨਾਲ ਵੀ ਜੁੜਦਾ ਜਾਂਦਾ। ਸੋ ਜਿੰਨਾ ਜ਼ਿਆਦਾ ਬੱਚਿਆਂ ਨੂੰ ਆਪਣਾ ਹੁਣ ਇਨਵੋਲਵ ਕਰ ਸਕਦੇ ਹੋ, ਉਨਾ ਬੈਟਰ ਆ। ਆਈ ਨੋ ਠੰਡ ਆ ਗਈ, ਕਈਆਂ ਨੇ ਕਹਿਣਾ ਕਿ ਹੁਣ ਨਹੀਂ ਭੇਜਣਾ, ਬਟ ਉਹ ਜਿਹੜਾ ਟਾਈਮ ਪੀਰੀਅਡ ਹੋਣ ਵਾਲਾ ਹੁੰਦਾ, ਉਹੀ ਕਰੂਸ਼ਲ ਹੁੰਦਾ। ਸੋ ਅਸੀਂ ਈਜ਼ੀ ਦੇਖ ਕੇ ਤਾਂ ਚਲੇ ਜਾਂਦੇ ਆ, ਪਰ ਜਦੋਂ ਹਾਰਡ ਟਾਈਮ ਆਉਂਦਾ, ਉਦੋਂ ਨਹੀਂ ਜਾਂਦੇ। ਸੋ ਬੱਚਿਆਂ ਨੂੰ ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਲਾ ਕੇ ਰੱਖਣਾ ਬਹੁਤ ਜ਼ਰੂਰੀ ਆ।
ਇਹ ਸਰੀ ਸਕੂਲ ਨੇ ਵੀ ਕੋਈ ਉਪਰਾਲਾ ਕੀਤਾ ਸੀ ਭੰਗੜੇ ਨਾਲ ਤੁਹਾਡੇ ਨਾਲ ਜੋੜ ਕੇ ਜੀ ਪਿੱਛੇ ਜਿਹਾ ਕੁਝ ਸਮਾਂ ਪਹਿਲਾਂ?
ਭਾਜੀ, ਉਹ ਸੀਗਾ UBC ਦਾ ਪ੍ਰੋਜੈਕਟ।
ਅੱਛਾ ਜੀ।
ਡਾਕਟਰ ਟੈਂਕ ਸੀਗੇ, ਉਹਨਾਂ ਨੇ ਇੱਕ ਸਾਊਥ ਏਸ਼ੀਅਨ ਸਟੱਡੀਜ਼ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਬੱਚਿਆਂ ਦੀ ਹੈਲਥ ਨੂੰ ਲੈ ਕੇ ਉਹਨਾਂ ਨੇ ਸਕੂਲਾਂ ਦੇ ਵਿੱਚ ਪ੍ਰੋਗਰਾਮ ਸ਼ੁਰੂ ਕਰਵਾਏ ਸੀਗੇ, ਜਿਹਦੇ ਵਿੱਚ ਕੀ ਹੁੰਦਾ ਕਿ ਸੀ ਬੱਚੇ ਸਾਰਾ ਦਿਨ ਫੋਨ ਤੇ ਆਈਪੈਡ ਤੇ ਬੈਠੇ ਰਹਿੰਦੇ ਸੀਗੇ ਕੋਵਿਡ ਤੋਂ ਬਾਅਦ ਆ, ਰਾਈਟ?
ਅੱਛਾ ਜੀ। ਜੀ।
ਸੋ ਉਸ ਤੋਂ ਬਾਅਦ ਉਹ ਪ੍ਰੋਗਰਾਮ ਲੈ ਕੇ ਆਉਣ ਦਾ ਕਾਰਨ ਇਹ ਸੀਗਾ ਕਿ ਸਾਡੇ ਪੇਰੈਂਟਸ ਨੂੰ ਉਹ ਚੀਜ਼ ਜਿਹੜੀ ਇੱਕ ਅਡੈਪਟਿਵ ਕਲਚਰ ਬਣੇ ਕਿ ਉਹ ਆਪਣੇ ਬੱਚਿਆਂ ਨੂੰ ਐਕਟੀਵਿਟੀ ਦੇ ਵਿੱਚ ਜੋੜਨ। ਬਟ ਜੋੜਨ ਦੀ ਬਜਾਏ ਹੋਇਆ ਕੀ ਆ ਕਿ ਉਹਨਾਂ ਨੇ ਸਿਰਫ ਇੱਕ ਟਾਈਮ ਪਾਸ ਫ੍ਰੀ ਭੰਗੜਾ ਲੈ ਕੇ ਉਹਨੂੰ ਉੱਥੇ ਤੱਕ ਸੀਮਿਤ ਰੱਖਿਆ। ਜੇ ਅਸੀਂ 10 ਸਕੂਲਾਂ 'ਚ ਕੰਮ ਕਰਦੇ ਸੀ, 10 ਸਕੂਲਾਂ ਦੇ ਵਿੱਚੋਂ ਮੈਕਸਿਮਮ ਜ਼ੋਰ ਲਾ ਕੇ ਮੇਰੇ ਖਿਆਲ ਤੋਂ 7 ਜਾਂ 8 ਨਿਆਣਿਆਂ ਨੇ ਜੁਆਇਨ ਕੀਤਾ ਹੋਣਾ।
ਅੱਛਾ ਜੀ।
ਹਾਂਜੀ।
ਅਤੇ ਹੁਣ ਇਹਦਾ ਜਿੱਦਾਂ ਭੰਗੜਾ ਆ, ਇਸ ਐਕਟੀਵਿਟੀ ਦਾ ਅੱਗੇ ਫਿਊਚਰ ਕੀ ਹੁੰਦਾ? ਕਿੱਥੇ ਤੱਕ ਨਿਆਣੇ ਜਾਂਦੇ ਆ ਜਿਹੜੇ ਛੋਟੇ ਆ ਹੁਣ, ਤੇ ਇਹ ਕਿੰਨਾ ਕੁ ਚਿਰ ਉਹਨਾਂ ਨੂੰ ਵਿੱਚ ਇਨਵੋਲਵ ਰਹਿਣਾ ਪੈਂਦਾ ਜਾਂ ਕਾਫੀ ਸਮਾਂ ਰਹਿੰਦੇ ਜੀ?
ਭਾਜੀ, ਇਹ ਡਿਪੈਂਡ ਕਰਦਾ ਆ ਬੱਚਿਆਂ ਦੀ ਡੈਡੀਕੇਸ਼ਨ ਤੇ। It's same like a sports, ਹਨਾ। ਸਾਡੇ ਭੰਗੜੇ ਦੇ ਵਿੱਚ ਕੰਪੀਟੀਸ਼ਨ ਬਹੁਤ ਹੁੰਦੇ ਨੇ, ਲੋਕਲ ਵੀ ਹੈਗੇ ਨੇ, ਆਪਣਾ ਕੈਨੇਡਾ ਵਾਈਡ ਵੀ ਹੈਗੇ ਨੇ, ਯੂਐਸ 'ਚ ਵੀ ਹੈਗੇ ਨੇ, ਇੰਟਰਨੈਸ਼ਨਲ ਵੀ ਹੈਗੇ ਨੇ। ਸੋ ਟ੍ਰੇਨਿੰਗ ਪ੍ਰੋਸੈਸ ਆ ਕਿ ਬੱਚਾ ਕਿਵੇਂ ਕਿਵੇਂ ਅੱਗੇ ਵੱਧਦਾ ਆ। ਹੁਣ ਅੱਗੇ ਸੁਪਰ ਜੂਨੀਅਰ ਕੰਪੀਟੀਸ਼ਨ ਨਹੀਂ ਸੀ ਹੁੰਦੇ, ਜਿਵੇਂ 8 ਸਾਲ ਤੋਂ ਲੈ ਕੇ 12 ਸਾਲ ਦੀ ਉਮਰ ਵਾਲੇ ਬੱਚਿਆਂ ਦੇ, ਰਾਈਟ?
ਅੱਛਾ ਜੀ।
ਹੁਣ ਉਹ ਵੀ ਸ਼ੁਰੂ ਹੋ ਗਏ ਨੇ ਪਿਛਲੇ 2-2.5 ਸਾਲ ਤੋਂ, ਜਿਹਦੇ ਵਿੱਚ ਆਪਣਾ ਐਬਸਫੋਰਡ ਹੈਗਾ ਐਲੀਟ ਕੰਪੀਟੀਸ਼ਨ, ਉਹਨਾਂ ਨੇ ਵਧੀਆ ਕੀਤਾ ਸ਼ੁਰੂ। ਐਕਚੁਅਲ ਦੇ ਵਿੱਚ ਉਹਨਾਂ ਵੱਲੋਂ ਸਟਾਰਟ ਹੋ ਕੇ ਫਿਰ ਲੋਕ ਨਾਚ ਕੰਪੀਟੀਸ਼ਨ ਆ ਕੋਹਨੂਰ ਵਾਲਿਆਂ ਵੱਲੋਂ ਆ ਗਿਆ।
ਅੱਛਾ ਜੀ।
ਉਦਾਂ ਹੀ ਅੱਗੇ ਹੁਣ ਰੂਪੀ ਕੈਂਥ ਉਹਨਾਂ ਵੱਲੋਂ ਭੰਗੜਾ ਰੈਵੋਲੂਸ਼ਨ ਆ। ਸੋ ਵਧੀ ਜਾਂਦੇ ਨੇ। ਸੋ ਅੱਗੇ ਉਹ ਚੀਜ਼ ਲਿਮਿਟੇਸ਼ਨ ਚ ਹੋ ਜਾਂਦੀ ਸੀਗੀ, ਹੁਣ ਉਹ ਵਧਣ ਕਰਕੇ ਇਦਾਂ ਹੈ ਕਿ ਬੱਚਿਆਂ ਨੂੰ ਮੌਕੇ ਮਿਲਦੇ ਰਹਿੰਦੇ ਨੇ।
ਮਤਲਬ ਕੀ ਇਹ ਦੂਜੀਆਂ ਸਪੋਰਟਸ ਵਾਂਗੂ ਤੇ ਡਾਂਸਸ ਵਾਂਗੂ ਅੱਗੇ ਜਾਂਦਾ?
100% ਭਾਜੀ, ਸਪੋਰਟਸ ਡਾਂਸਿਸ ਅੱਗੋਂ ਅੱਗੇ ਜਾਂਦਾ ਆ। ਜਿੱਦਾਂ ਹੁਣ ਕਈ ਬੱਚੇ ਜਿਵੇਂ ਵੋਲੰਟੀਅਰ ਆਵਰ ਲੈਣੇ ਹੁੰਦੇ ਨੇ, ਵੱਡੇ ਹੋ ਜਾਂਦੇ ਨੇ, ਸਕੂਲ ਯੂਨੀਵਰਸਿਟੀ ਜਾਂਦੇ ਨੇ, ਉਹ ਵੀ ਉਹਨਾਂ ਨੂੰ ਸਾਡੇ ਕੋਲੋਂ ਮਿਲ ਜਾਂਦੇ ਨੇ, ਕਿਉਂਕਿ ਉਹ ਆਪਣੇ ਬੱਚਿਆਂ ਦੇ ਨਾਲ ਕੰਮ ਕਰਦੇ ਨੇ ਤਾਂ ਵੱਡੇ ਹੋ ਜਾਂਦੇ ਨੇ, ਐਨੂਅਲ ਇਵੈਂਟ ਦੇ ਵਿੱਚ ਕੰਮ ਕਰਦੇ ਨੇ, ਵੋਲੰਟੀਅਰ ਆਵਰ ਹੁੰਦੇ ਨੇ, ਉਹ ਗਾਂਹ ਜਾ ਕੇ ਉਹਨਾਂ ਨੂੰ ਕਾਲਜ ਯੂਨੀਵਰਸਿਟੀ ਦੇ ਵਿੱਚ ਵੀ ਕੰਮ ਆਉਂਦੇ ਨੇ, ਜਿੱਥੇ ਕਿ ਉਹਨਾਂ ਨੂੰ ਲੈਟਰਸ ਵਗੈਰਾ ਚਾਹੀਦੀਆਂ ਹੁੰਦੀਆਂ।
ਹਾਂਜੀ ਹਾਂਜੀ ਜੀ। ਸੋ ਤਾਂ ਸਾਹਿਬ, ਕੰਟੈਕਟ ਨੰਬਰ ਜੇ ਕਿਸੇ ਨੇ ਕਰਨਾ ਹੋਵੇ ਜਾਂ ਐਡਰੈਸ ਕਿੱਥੋਂ ਪਤਾ, ਹੋਰ ਜਾਣਕਾਰੀ ਲਈ ਜਾ ਸਕਦੀ?
ਭਾਜੀ, ਫੋਨ ਕਰ ਸਕਦੇ ਨੇ ਸਾਨੂੰ 604-401-6700। ਮੈਂ ਪੰਜਾਬੀ 'ਚ ਵੀ ਦੱਸ ਦਿੰਦਾ ਹੈ, 604 400 6700, ਤੇ royalacademyofpunjab.org ਤੇ ਵਿਜ਼ਿਟ ਕਰ ਸਕਦੇ ਹੋ। More than welcome, we are here to help everybody.
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
Thank you ਭਾਜੀ, Thank you.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।